ਕਿਲ੍ਹਾ ਗਵਾਲੀਅਰ, ਬੰਦੀ ਛੋੜ ਸ਼੍ਰੀ ਹਰਗੋਬਿੰਦ ਪਾਤਸ਼ਾਹ ਨੇ ਇੱਥੇ ਸਜ਼ਾ ਕੱਟੀ ਸੀ। ਬਾਦਸ਼ਾਹ ਜਹਾਂਗੀਰ ਦੇ ਤੇ ਤਹਿਖਾਨਾ ਵੇਖੋ ਤੁਸੀਂ ਕਿੱਡਾ।
ਹਾਂ ਹਾਂ,
ਇਹ ਪਤਾ ਨਹੀਂ ਕੀ ਚੀਜ਼ ਹੈ।
ਇੱਥੇ ਬਹਿੰਦੇ ਸੀ ਇਹ ਪੋਤਾ ਵੀ।
ਬਹੁਤ ਤਗੜਾ ਜੇਲ੍ਹ ਸੀ ਨਾ, ਇੱਥੇ ਬਹਿ ਕੇ ਟਾਈਮ ਪਾਸ ਕਰਦੇ ਨੇ ਵਿਚਾਰੇ।
ਆ ਇੱਕ ਵਾਰੀ ਬਈ ਨਿਸ਼ਾਨੀ ਲਾਉਂਦੀ ਆ ਯਾਰ ਉਹ।
ਹੈ
ਰਫਲਾਂ ਦੇ ਗੋਲ ਨਿਸ਼ਾਨ ਚੱਕਰ।
ਵੀ ਕੈਦੀਆਂ ਦੀ ਨਿਗਾਹ ਰੱਖੀ ਜਾਂਦੀ ਸੀ।
ਆ ਆ ਆ ਵੀ ਥੱਲੇ ਆ।
ਉਹ ਕੈਦੀਆਂ ਦੀ ਨਿਗਾਹ ਰੱਖੀ ਜਾਂਦੀ ਸੀ ਨਾ।
ਥੱਲੇ ਵਾਲਾ।
ਆ ਆ ਇੱਥੇ ਫਾਂਸੀ ਦਿੱਤੀ ਜਾਂਦੀ ਸੀ, ਉਹ ਉੱਪਰ ਬਣੇ ਵੇ।
ਇੱਧਰ ਫਾਂਸੀ ਦਿੱਤੀ ਜਾਂਦੀ ਸੀ।
ਇੱਥੇ ਫਾਂਸੀ ਦਿੱਤੀ ਜਾਂਦੀ ਸੀ। ਆਵੇ ਕਿੱਲ ਲੱਗੇ ਵੇ ਪੁਰਾਣੇ। ਇੱਥੇ ਕੈਦੀਆਂ ਨੂੰ ਫਾਂਸੀ ਦਿੱਤੀ ਜਾਂਦੀ ਸੀਗੀ। ਆ ਜਾਓ, ਹੈ ਚਲੋ ਆ ਜਾਓ। ਬਹੁਤ ਰੌਚਕ ਹੈ ਨਾ।
ਇੱਧਰ ਫੁੱਫੂ ਜੀ, ਇੱਧਰ ਵੇਖੋ।
ਇੱਥੋਂ
ਇਹ ਇਹਦਾ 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 ਹਵਾ ਸੀ ਕੱਲੇ ਰੋਸ਼ਨੀ।
ਹਾਂ, ਰੋਸ਼ਨੀ ਵਾਸਤੇ ਇਹਦਾ। ਚਲੋ ਨੀਚੇ ਚਲੋ, ਨੀਚੇ ਚਲੋ, ਚਲੋ।
ਆ ਵੀ ਆ ਵੀ ਹਵਾ ਸੇ ਰੋਸ਼ਨੀ, ਨਾਲੇ ਨਿਗਾਹ ਮਤਲਬ ਲਾਈਟ ਪੈਂਦੀ ਸੀ।
ਹਾਂ, ਇੱਥੇ ਨਹੀਂ ਉਹ ਬਾਈ ਆ ਜਿਹੜੇ ਰੱਖੇ ਨਾ ਰੱਖਣੇ ਜੇ, ਇਹਨਾਂ 'ਚ ਦੀਵੇ ਵਗੈਰਾ ਰੱਖੇ ਜਾਂਦੇ ਹੋਣੇ ਆ, ਕਿਉਂਕਿ ਲਾਈਟ ਦਾ ਪ੍ਰਬੰਧ ਤਾਂ ਹੈ ਹੀ ਨਹੀਂ ਸੀ।
ਆਹ ਵੇਖੋ।
ਇਹ ਦੀਵਿਆਂ ਵਾਸਤੇ ਬਣਾਏ ਹੋਏ ਆ।
ਉਹ ਲਾਲਟਨਾਂ ਹਾਂ,
ਹੈ, ਲਾਟਣਾ ਵਗੈਰਾ। ਉਹ ਰੱਖੀਆਂ ਜਾਂਦੀਆਂ।
ਇੱਧਰ।
ਇਹ ਵੀ ਰੋਸ਼ਨੀ ਪੈਣ ਵਾਸਤੇ। ਚੱਲ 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 ਚੱਲ। ਇਹ ਰੋਸ਼ਨੀ ਵਾਸਤੇ ਰੱਖਿਆ ਹੋਇਆ।
ਇੱਥੇ ਆਏ ਸੀਗੇ।
ਆ ਜਿਹੜਾ ਕੋਈ ਘਾਤਕ ਜ਼ਿਆਦਾ ਮਤਲਬ ਅਪਰਾਧੀ ਹੁੰਦਾ ਸੀਗਾ ਖੂੰਖਾਰ, ਉਹਦੇ ਲਈ ਬਣਾਇਆ ਜਾਂਦਾ, ਰੱਖਿਆ ਜਾਂਦਾ ਸੀ ਉਹਨੂੰ। ਉਹਨੂੰ ਰੱਖਣ ਵਾਸਤੇ ਆ ਬਈ, ਉਹਨੂੰ ਇੱਥੇ ਰੱਖਿਆ ਜਾਂਦਾ ਸੀ ਵੀ ਹਾਂ, ਉੱਤੋਂ ਉੱਤੋਂ ਲੋਕ ਲਾਏ ਜਾਂਦੇ ਸੀ। ਹਾਂ, ਇਵੇਂ ਹੀ ਆ। ਨੀਚੇ ਕਿੱਥੇ ਜਾਣਾ ਫਿਰ? ਇਹ ਤੋਂ ਨੀਚੇ, ਇਹ ਤੋਂ ਨੀਚੇ ਤਾਂ ਨਹੀਂ ਹੈਗਾ ਹੈ? ਤੁਸੀਂ ਕੀ ਨਹੀਂ ਤੂੰ ਨੀਚੇ ਵੀ ਮੈਂ ਤਾਂ ਆਇਆ ਸੀ।
ਉਹ ਅਸੀਂ ਤਾਂ ਕਿਹਾ ਉਹ ਰਸਤਾ ਕਿ ਨਹੀਂ, ਤੂੰ ਹੀ ਥੱਲੇ ਜਾਂਦਾ। ਉਹ ਇਹ ਇਹ ਰਸਤਾ ਇਹ ਰਸਤੇ ਹੈਗੇ ਆ।
ਬੰਦੀ ਛੋੜ ਹਰਗੋਬਿੰਦ ਪਾਤਸ਼ਾਹ।
ਇਹ ਉਹ ਨਹੀਂ ਕਿਤੇ ਮਤਲਬ ਪੂਲ ਭੁਲਈਆ ਹੋ ਗਈ। ਚੱਲ
ਕਿੰਨਾ ਹਨਾ ਭਿਆਨਕ ਹੋਊਗਾ।
ਵੈਸੇ ਡਰ ਲੱਗਦਾ ਨਾ ਵੇਖ ਕੇ ਕਿੰਨਾ ਜ਼ਿਆਦਾ। ਹੁਣ ਤਾਂ ਉੱਪਰ ਹੀ ਜਾਣਾ ਨਾ ਆਪਾਂ।
ਇੱਧਰ।
ਹਾਂ।
ਬਾਬਾ ਜੀ, ਇੱਧਰ।
ਨੀਚੇ ਤਾਂ ਹੈ ਨਹੀਂ ਨਾ।
ਇੱਧਰ।
ਇਹ ਤਾਂ ਬਈ ਆਪਾਂ ਤਾਂ ਹੀ ਚੜ੍ਹਦੇ ਨੇ, ਜਿੱਧਰ ਮਰਜ਼ੀ ਚੜ੍ਹਦੇ।
ਇਧਰੋਂ ਵੀ ਤਾਂ ਹੀ ਚੜ੍ਹਨਾ।
ਸਾਰੇ ਪਾਸੇ ਤਾਂ ਹੀ।
ਇੱਧਰ ਨਹੀਂ ਤਾਂ ਆਏ ਨਹੀਂ, ਇੱਧਰ ਆ ਜਾਓ ਬਾਪੂ ਜੀ ਫਿਰ।
ਤੁਸੀਂ ਇੱਧਰ, ਆਪਾਂ ਇੱਧਰ।
ਇੱਧਰ ਹੀ ਚੜ੍ਹ ਜਾਂਦੇ।
ਬਾਬੇ, ਆਪਾਂ ਇੱਧਰ ਦੀ ਆ, ਇੱਧਰ ਦੀ ਲੰਘ ਜਾਂਦੇ, ਵੇਖਦੇ ਤਾਂ ਚੜ੍ਹਦੇ ਆ ਕਿ ਨਹੀਂ।
ਨਹੀਂ, ਉੱਪਰ ਕਿੱਥੇ ਜਾਈਦਾ? ਉੱਪਰ ਹੋਰ ਉੱਪਰ ਚੜੀਦਾ ਜਿੱਥੇ।
ਉਹ ਉਹ ਬਾਹਰ ਜਾਣਾ ਪਊ ਜਿੱਥੇ ਆਪਾਂ ਨੂੰ ਮਨਪ੍ਰੀਤ ਨਹੀਂ ਮਿਲਿਆ ਸੀ, ਕਿੱਥੇ।
ਇੱਥੇ ਫਾਂਸੀ ਦਿੱਤੀ ਜਾਂਦੀ ਉਹ ਨਾ ਜਿਹੜੇ ਕਿੱਲ ਦਿੱਤੇ।
ਜਿੱਥੇ ਆਪਾਂ ਬਾਬਾ ਜੀ ਰਫਲਾਂ ਦੇ ਉਹ ਵੇਖੇ ਸੀ ਗੋਲ ਗੋਲ, ਉਹ ਕਿੱਥੇ ਆ?
ਉਹ ਬਾਈ ਦੱਸੀ ਜਾਂਦਾ।
ਉਹ ਇੱਥੇ ਹੀ ਸੀ।
ਪੁੱਛਿਆ?
ਨਹੀਂ, ਉਹ ਦੱਸੀ ਜਾਂਦਾ ਮੈਂ ਬਾਈ।
ਗਾਈਡ ਹੈ ਨਾ।
ਉਹ ਥੱਲੇ ਸੀ।
ਗਾਈਡਲਾਈਨਸ ਹਾਂ, ਚਲੋ।
ਸੁਣ ਲੈਣੀ।
ਆ ਰਹੇ ਉਹ ਜਿਹੜੇ ਆਪਾਂ ਰਫਲਾਂ ਦੇ।
ਮੁੜਾ ਸੁਣੋ।